ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ, ਇਹ ਹਰ ਬਾਣੀ ਸ਼ਬਦ ਗ੍ਰੰਥ ਨੰਬਰ ਨੌ, ਛੱਬੀ ਕੱਤਕ ਵੀਹ ਸੌ ਸਤਾਰਾਂ ਬਿਕਰਮੀ, ਸਰਦਾਰ ਮਹਿੰਦਰ ਸਿੰਘ ਜੀ ਦੇ ਗ੍ਰਹਿ ਪਿੰਡ ਬਾਠ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤਾ ਗਿਆ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਉੱਚੀ ਆਵਾਜ਼ ਵਿੱਚ ਮੇਰਾ ਸਾਥ ਦੇਣਾ ਜੀ। ਤਾਰਨ ਹਾਰਾ ਆ ਗਿਆ, ਤਾਰਨ ਹਾਰਾ ਆ ਗਿਆ।
ਤਾਰਨ ਹਾਰਾ ਆ ਗਿਆ, ਤਾਰਨ ਹਾਰਾ ਆ ਗਿਆ।
ਨਿਰਗੁਣ ਜੋਤੀ ਜਾਮਾ ਤਾਰ, ਨਿਰਗੁਣ ਜੋਤੀ ਜਾਮਾ ਤਾਰ।
ਨਿਰਗੁਣ ਜੋਤੀ ਜਾਮਾ ਤਾਰ, ਨਿਰਗੁਣ ਜੋਤੀ ਜਾਮਾ ਤਾਰ।
ਗਰੀਬ ਨਿਮਾਣੇ ਗਲੇ ਲਗਾ ਰਿਆ, ਗਰੀਬ ਨਿਮਾਣੇ ਗਲੇ ਲਗਾ ਰਿਆ।
ਗਰੀਬ ਨਿਮਾਣੇ ਗਲੇ ਲਗਾ ਰਿਆ, ਗਰੀਬ ਨਿਮਾਣੇ ਗਲੇ ਲਗਾ ਰਿਆ।
ਹਰਖ ਸੋਗ ਤੋਂ ਵਸਿਆ ਬਾਰ, ਹਰਖ ਸੋਗ ਤੋਂ ਵਸਿਆ ਬਾਰ।
ਹਰਖ ਸੋਗ ਤੋਂ ਵਸਿਆ ਬਾਰ, ਹਰਖ ਸੋਗ ਤੋਂ ਵਸਿਆ ਬਾਰ।
ਊਚ ਨੀਚ ਨ ਕੋਇ ਜਣਾਰਿਆ, ਊਚ ਨੀਚ ਨ ਕੋਇ ਜਣਾਰਿਆ।
ਊਚ ਨੀਚ ਨ ਕੋਇ ਜਣਾਰਿਆ, ਊਚ ਨੀਚ ਨ ਕੋਇ ਜਣਾਰਿਆ।
ਏਕਾ ਸ਼ਰਨ ਬਖਸ਼ ਸੱਚੀ ਸਰਕਾਰ, ਏਕਾ ਸ਼ਰਨ ਬਖਸ਼ ਸੱਚੀ ਸਰਕਾਰ।
ਏਕਾ ਸ਼ਰਨ ਬਖਸ਼ ਸੱਚੀ ਸਰਕਾਰ, ਏਕਾ ਸ਼ਰਨ ਬਖਸ਼ ਸੱਚੀ ਸਰਕਾਰ।
ਅੰਮ੍ਰਿਤ ਜਾਮ ਪਿਆਲਾ ਸਾਚੀ ਮਾਤ, ਅੰਮ੍ਰਿਤ ਜਾਮ ਪਿਆਲਾ ਸਾਚੀ ਮਾਤ।
ਅੰਮ੍ਰਿਤ ਜਾਮ ਪਿਆਲਾ ਸਾਚੀ ਮਾਤ, ਅੰਮ੍ਰਿਤ ਜਾਮ ਪਿਆਲਾ ਸਾਚੀ ਮਾਤ।
ਸਾਚੀ ਮੱਦ ਆਪ ਪੁਲਾਰਿਆ, ਸਾਚੀ ਮੱਦ ਆਪ ਪੁਲਾਰਿਆ।
ਸਾਚੀ ਮੱਦ ਪਿਆਰਿਆ, ਸਾਚੀ ਮੱਧ ਆਪ ਪਿਆਰਿਆ।
ਅੱਠੇ ਪਹਿਰ ਰਹੇ ਖੁਮਾਰ, ਅੱਠੇ ਪਹਿਰ ਰਹੇ ਖੁਮਾਰ।
ਅੱਠੇ ਪਹਿਰ ਰਹੇ ਖੁਮਾਰ, ਅੱਠੇ ਪਹਿਰ ਰਹੇ ਖੁਮਾਰ।
ਬ੍ਰਹਮ ਨਦ ਇੱਕ ਵਜਾਰਿਆ, ਬ੍ਰਹਮ ਨਦ ਇੱਕ ਵਜਾਰਿਆ।
ਇੱਕ ਵਜਾਰਿਆ, ਬ੍ਰਹਮ ਨਦ ਇੱਕ ਵਜਾਰਿਆ।
ਸਦ ਵਜਦੀ ਰਹੇ ਸਤਾਰ, ਸਦ ਵਜਦੀ ਰਹੇ ਸਤਾਰ।
ਵਜਦੀ ਰਹੇ ਸਤਾਰ, ਵਜਦੀ ਰਹੇ ਸਤਾਰ।
ਲੱਖ ਚੁਰਾਸੀ ਵਿੱਚੋਂ ਕਾਢ, ਲੱਖ ਚੁਰਾਸੀ ਵਿੱਚੋਂ ਕਾਢ।
ਲੱਖ ਚੁਰਾਸੀ ਵਿੱਚੋਂ ਕਾਢ, ਲੱਖ ਚੁਰਾਸੀ ਵਿੱਚੋਂ ਕਾਢ।
ਹਰ ਸੰਗਤ ਮੇਲ ਮਿਲਾਰਿਆ, ਹਰ ਸੰਗਤ ਮੇਲ ਮਿਲਾਰਿਆ।
ਸੰਗਤ ਮੇਲ ਮਿਲਾਰਿਆ, ਸੰਗਤ ਮੇਲ ਮਿਲਾਰਿਆ।
ਨਾਤਾ ਤੋੜ ਸਰਬ ਸੰਸਾਰ, ਨਾਤਾ ਤੋੜ ਸਰਬ ਸੰਸਾਰ।
ਤੋੜ ਸਰਬ ਸੰਸਾਰ, ਨਾਤਾ ਤੋੜ ਸਰਬ ਸੰਸਾਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਬਖਸ਼ਿਸ਼ ਬਖਸ਼ੇ ਇੱਕ ਇਕੱਲਾ ਬਖਸ਼ਣਹਾਰ, ਬਖਸ਼ਿਸ਼ ਬਖਸ਼ੇ ਇੱਕ ਇਕੱਲਾ ਬਖਸ਼ਣਹਾਰ।
ਬਖਸ਼ੇ ਇੱਕ ਇਕੱਲਾ ਬਖਸ਼ਣਹਾਰ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ।
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੱਚੇ ਪਾਤਸ਼ਾਹ ਜੀ।